45 ਤੋਂ ਹੀ ਆਪਣੇ ਬੀਬੀ ਕਿਰਨਜੋਤ ਕੌਰ ਜੀ ਜਿਹੜੇ ਕੌਂਸਲਰ ਬਣੇ ਨੇ, ਉਹਨਾਂ ਦਾ ਟਾਹਲੀ ਵਾਲੇ ਚੌਂਕ ਵਿਖੇ ਸਨਮਾਨਿਤ ਕੀਤਾ ਜਾ ਰਿਹਾ ਹੈ। ਇੱਥੇ ਦੇ ਟਾਹਲੀ ਵਾਲੇ ਚੌਂਕ ਦੇ ਪ੍ਰਧਾਨ ਨੇ ਜਿਹੜੇ ਮੁੱਖਾ ਜੀ। ਕਿੱਦਾਂ ਮੁੱਖਾ ਜੀ, ਅੱਜ ਜਿਹੜੇ ਆਪਣੇ ਕੌਂਸਲਰ ਬਣੇ ਨੇ ਆਮ ਆਦਮੀ ਪਾਰਟੀ ਦੇ ਬੀਬੀ ਕਿਰਨਜੋਤ ਕੌਰ ਜੀ, ਵਰਪਾਲ ਸਿੰਘ ਬੱਬਰ ਦੇ ਪਰਿਵਾਰ ਦੇ ਵਿੱਚੋਂ, ਕਿੱਦਾਂ ਵੇਖ ਰਹੇ ਜੀ?
ਜੀ, ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਦੀ ਚੰਗੀ ਸੋਚ, ਚੰਗੀ ਨੀਤੀ ਸੀ ਔਰ ਭਲੇ ਮਨ ਸੀ ਇਹ ਬਹੁਤ ਜ਼ਿਆਦਾ। ਮਹਾਰਾਜ ਦੀ ਕਿਰਪਾ ਹੀ, ਲੋਕਾਂ ਨੇ ਇਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਦਿੱਤੀਆਂ ਔਰ ਇਹਨਾਂ ਦੀ ਨੇਕ ਬੁੱਧੀ ਕਾਰਨ ਇਹਨਾਂ ਨੇ ਜਿੱਤ ਹਾਸਲ।
ਸਭ ਤੋਂ ਮੇਰੀ ਵੱਡੀ ਭੈਣ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਰੀ ਗਿਣਤੀ ਨਾਲ ਜਿਤਾਇਆ, ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਭੈਣ ਜੀ ਅੱਗੇ ਲੱਗ ਕੇ ਵੱਧ ਤੋਂ ਵੱਧ ਕੰਮ ਕਰਨਗੇ, ਕਿ ਏਰੀਆ ਦਾ ਕੋਈ ਵੀ ਕੰਮ ਹੈ, ਇਹ ਵੱਧ ਚੜ੍ਹ ਕੇ ਹਿੱਸਾ ਲੈਣਗੇ, ਕਿ ਕਿਸੇ ਤਰ੍ਹਾਂ ਦੀ
ਵਰਪਾਲ ਸਿੰਘ ਜੀ ਬੱਬਰ, ਉਹਨਾਂ ਦੀ ਪਤਨੀ ਜਿਹੜੇ ਕੌਂਸਲਰ ਬਣੇ। ਬੱਬਰ ਸਾਹਿਬ, ਅੱਜ ਸਮੁੱਚੇ ਟਾਹਲੀ ਵਾਲੇ ਚੌਂਕ ਦੇ ਸਵਰਨਕਰ ਭਾਈਚਾਰੇ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵਾਰਡ ਵਾਸੀਆਂ ਨੂੰ, ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਇਆ। ਮੈਂ ਵਾਅਦਾ ਕਰਦਾ ਵਾਂ, ਉਹਨਾਂ ਦਾ ਕੋਈ ਕੰਮ ਨਹੀਂ ਰੁਕਣ ਦਵਾਂਗਾ। ਤਨ ਮਨ ਨਾਲ ਸਾਰਾ ਉਹਨਾਂ ਦਾ ਕੰਮ, ਜੋ ਵੀ ਕੰਮ ਹੋਊਗਾ, ਮੈਂ ਅੱਗੇ ਲੱਗ ਕੇ ਕੰਮ ਕਰਾਂਗਾ।
ਮੈਂ ਆਪਣੇ ਭਰਾਵਾਂ ਦਾ, ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਆਪਣੀ ਵਾਰਡ ਦਾ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਅੱਜ ਕਾਮਯਾਬ ਬਣਾਇਆ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਉਹਨਾਂ ਦੇ ਸਾਰੇ ਕੰਮ ਕਰਾਂਗੇ।
ਨਾਲ ਜੁੜੇ ਨੇ। ਹਾਂਜੀ ਵੀਰ ਜੀ, ਤੁਹਾਡੇ ਅੱਜ ਭੈਣ ਨੂੰ ਕੌਂਸਲਰ ਬਣਾਇਆ ਗਿਆ ਹੈ, ਅੱਜ ਬਹੁਤ ਖੁਸ਼ੀ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਨੂੰ ਇੰਨੀ ਕੁ ਖੁਸ਼ੀ ਹੈ ਕਿ ਮੇਰੀ ਭੈਣ, ਮੈਨੂੰ ਇੰਨੀ ਖੁਸ਼ੀ ਹੈਗੀ ਹੈ ਕਿ ਮੈਂ ਦਿਲੋਂ ਤਨੋਂ ਮਨੋਂ ਆਹ ਸਰਦਾਰ ਮੁਖਤਾਰ ਸਿੰਘ ਮੁੱਖਾ ਜੀ ਨੇ ਮੇਰੇ ਨਾਲ ਬਹਿ ਕੇ ਇੱਕ ਪ੍ਰਣ ਕੀਤਾ ਕਿ ਅਸੀਂ ਆਪਣੀ ਭੈਣ ਨੂੰ ਵੋਟਾਂ ਵੱਧ ਤੋਂ ਵੱਧ ਪਾਵਾਂਗੇ ਔਰ ਜਿਤਾਵਾਂਗੇ, ਔਰ ਇਹਨਾਂ ਨੇ ਉਹ ਕੰਮ ਕਰਕੇ ਵਿਖਾਇਆ। ਮੇਰੇ ਮਨ ਨੂੰ ਇੰਨੀ ਖੁਸ਼ੀ ਹੈ ਕਿ ਮੇਰਾ ਤਨ ਮਨ ਧਨ ਇਹਨਾਂ ਦੇ ਅਰਪਣ ਹੈ, ਕਿਉਂਕਿ ਇਹ ਬੰਦੇ ਇਮਾਨਦਾਰ ਔਰ ਉੱਚੀ ਸੋਚ ਦੇ ਮਾਲਕ ਨੇ। ਇਹਨਾਂ ਦੇ ਨਾਲ ਹਰ ਇੱਕ ਬੰਦਾ ਨੀਵੇਂ ਤੋਂ ਨੀਵਾਂ, ਉੱਚੇ ਤੋਂ ਉੱਚਾ ਬੰਦਾ ਇਹਨਾਂ ਨਾਲ ਜੁੜਿਆ ਹੈ। ਔਰ ਇਹਨਾਂ ਨੇ ਕਹਿ ਕੇ ਢੰਗ ਦੇ ਨਾਲ ਹਰ ਇੱਕ ਵਰਕਰ ਨੂੰ ਅਪੀਲ ਕੀਤੀ ਕਿ ਇਹਨਾਂ ਨੂੰ ਵੋਟਾਂ ਪਾਓ, ਔਰ ਇਹਨਾਂ ਨੇ ਏਡੀ ਵਧੀਆ VOTING ਕਰਵਾਈ, ਇੰਨਾ ਵਧੀਆ ਕੰਮ ਕਰਵਾ ਕੇ ਦਿੱਤਾ, ਜਿਸ ਵਜ੍ਹਾ ਦੇ ਨਾਲ ਸਾਡੀ ਭੈਣ ਬੀਬੀ ਕਿਰਨਜੀਤ ਕੌਰ ਬੱਬਰ ਜੇਤੂ ਕਰਾਰ ਦਿੱਤੇ ਗਏ। ਲੋਕਾਂ ਦਾ ਮੈਂ ਧੰਨਵਾਦ ਕਰਦਾ ਹਾਂ, ਦਿਲੋਂ ਦਿਲੋਂ ਧੰਨਵਾਦ ਉਹਨਾਂ ਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇਹ ਜੀ ਸਵਰਨਕਰ ਆਗੂਆਂ ਵੱਲੋਂ ਜੀ ਤੁਹਾਡੇ ਗ੍ਰਹਿ ਵਿਖੇ ਪਹੁੰਚੇ ਕੌਂਸਲਰ ਬਣ ਕੇ, ਕੀ ਕਹਿਣਾ ਚਾਹੁੰਦੇ?
ਬਹੁਤ ਜੀ ਬਹੁਤ ਖੁਸ਼ੀ ਹੋਈ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦੇਣੀ ਚਾਹੁੰਦਾ ਹਾਂ ਔਰ ਦੂਸਰਾ ਮੈਂ ਉਸ ਪਰਮ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਬਹੁਤ ਵੱਡੀ ਕਿਰਪਾ ਕਰਕੇ ਉਸ ਪਰਮਾਤਮਾ ਨੇ ਇਹ ਸੀਟ ਜਿਹੜੀ ਆ ਸਾਡੇ ਬੱਬਰ ਸਾਹਿਬ, ਸਾਡੇ ਡਾਕਟਰ ਸਾਹਿਬ ਦੀ ਝੋਲੀ ਵਿੱਚ ਪਾਈ ਆ। ਮੈਂ ਆਪਣੀ ਵਾਰਡ ਨੰਬਰ 47 ਦੇ ਹਰ ਵੋਟਰ ਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ ਆ ਤੇ ਜੋ ਵੀ ਕੰਮ ਹੋਏਗਾ, ਬੱਬਰ ਸਾਹਿਬ ਬਿਨਾਂ ਵਿਤਕਰੇ ਦੇ ਉਹ ਪੂਰੇ ਦੇ ਹੂਬਹੂ ਸਾਰੇ ਕੰਮ ਕਰਵਾਉਣਗੇ, ਚਾਹੇ ਉਹ ਕਾਂਗਰਸ ਦਾ ਸਪੋਰਟਰ ਹੋਏ, ਚਾਹੇ ਅਕਾਲੀ ਦਲ ਦਾ ਹੋਏ, ਬੀਜੇਪੀ ਦਾ ਹੋਏ, ਕੋਈ ਵੀ ਹੋਏ, ਸਾਰੇ ਇਹ ਹੁਣ ਆਮ ਆਦਮੀ ਪਾਰਟੀ ਦੇ ਹੀ ਵਰਕਰ ਬਣ ਗਏ ਆ, ਸਪੋਰਟਰ ਬਣ ਗਏ ਆ। ਇਹ ਕਰਕੇ ਕਿਸੇ ਦੇ ਨਾਲ ਵੀ ਕਿਸੇ ਕਿਸਮ ਦਾ ਕੋਈ ਵੀ ਵਿਤਕਰਾ ਨਹੀਂ ਹੋਏਗਾ, ਤਹਿ ਦਿਲੋਂ ਕੰਮ ਹੋਣਗੇ ਔਰ ਪਬਲਿਕ ਨੂੰ ਇਹ ਖੁਦ ਪਤਾ ਲੱਗੇਗਾ ਵਾਰਡ ਨੰਬਰ 47 ਦੇ ਵਿੱਚ ਹੁਣ ਦੇ ਕੰਮਾਂ ਦਾ ਔਰ ਪਿੱਛੇ ਕੰਮ ਜੋ ਹੋ ਚੁੱਕੇ ਆ, ਉਹਨਾਂ ਵਿੱਚ ਕੀ ਫਰਕ ਸੀਗਾ। ਕੰਮ ਬੋਲਣਗੇ, ਜਿਸ ਤਰ੍ਹਾਂ ਜੀ ਬੋਲਦੇ ਆ ਵੀ ਮੇਰੇ ਕੰਮ ਬੋਲਦੇ ਆ, ਮੈਂ ਘੱਟ ਬੋਲਦਾ, ਕੰਮ ਬੋਲਦੇ, ਇਸੇ ਤਰ੍ਹਾਂ ਹੀ ਇਹਨਾਂ ਦੇ ਕੰਮ ਬੋਲਣਗੇ, ਇਹ ਘੱਟ ਬੋਲਣਗੇ ਔਰ ਅਗਲੀ ਵਾਰੀ ਪਬਲਿਕ ਨੂੰ ਇਹ ਗੱਲ ਕਹਿਣ ਦੀ ਜ਼ਰੂਰਤ ਨਹੀਂ ਪਵੇਗੀ ਕਿ ਤਾਂ ਸਾਨੂੰ ਤੁਸੀਂ ਵੋਟ ਦਿਓ। ਕੰਮਾਂ ਦੇ ਜ਼ਰੀਏ ਹੀ ਪਬਲਿਕ ਵੋਟ ਕਰੇਗੀ।